ਚੱਲ ਕਹਿ ਤਾ
ਪਾ ਦੇ ਆ ਬੱਕਰਾ ਇਹ ਪਾ ਦੇ ਪੰਦਰਾਂ
ਕਿਹੜੀ? ਹੂੰ ਹੂੰ ਹੂੰ।
ਹੈ।
ਗਿਣਦੇ ਵੀ ਜੁਪਿਆ ਪੈਸੇ।
ਆ ਜਾ ਭਰਾਵਾ, ਬੱਕਰੀਆਂ
ਪੰਜ ਸੌ ਆਇਆ ਬਾਈ ਤੇਰੇ ਨਹੀਂ?
ਹਾਂਜੀ।
ਗਿਣ ਲਾ ਬਾਈ।
ਦੋ ਦਾ ਪਾ ਲਾ।
ਕੀ ਨਾਮ ਬਾਈ ਦਾ? ਜਗਸੀਰ ਸਿੰਘ ਬਾਈ, ਮੰਡੀ ਓਨਰ ਹੈ ਇਹ ਵੀ।
ਤੂੰ ਵੀ ਮੰਡੀ ਚ ਹੋ ਗਿਆ?
ਹਾਂ, ਇਹ ਵੀ ਮੰਡੀ ਓਨਰ ਹੋ ਗਿਆ।
ਇਹ ਤਾਂ ਇਹਨੂੰ ਨਹੀਂ ਰੇਟ ਕਰ ਰੇਟ ਕਰ ਲਾ ਪਤਾ ਨਹੀਂ।
ਬਾਜੀ
ਤਾਂ ਹੀ ਤੈਨੂੰ ਦੇਤਾ ਇਹਨੇ।
ਤਾਂ ਹੀ ਦੇਤਾ ਬਾਈ ਯਾਰ।
ਉਹ ਸੌ ਦੋ ਸੌ ਨਹੀਂ ਵੇਚੀ।
ਹੋ ਗਿਆ ਬਾਈ?
ਹੋ ਗਈ। ਲੱਗਾ ਦੋ ਵਾਰੀ ਗੱਲ ਹੈ।
ਲਓ ਵੀ। ਬਹੁਤ ਬਹੁਤ ਧੰਨਵਾਦ ਬਾਈ ਦੇ ਸੌਦਾ ਕਰਨ ਦੇ ਲਈ ਤੇ ਬਹੁਤ ਬਹੁਤ ਧੰਨਵਾਦ ਬਾਈ ਜਿਹਨੇ ਵੇਚਿਆ ਤੇ ਉਹਦੇ ਵੀ ਧੰਨਵਾਦ ਬਾਈ। ਬਈ ਆਹ ਬੱਕਰਾ ਇਹਦਾ ਵੀ ਸੌਦਾ ਸਿਰੇ ਚੜ ਚੱਲਿਆ ਅਗਿਆਨੀ ਦਾ ਬਾਈ ਦਾ, ਹਰੀਕੇ ਕਲਾ ਪਿੰਡ ਆ ਇਹਦਾ। ਜੂਪਿਆ ਕਿੰਨੇ ਦਾ ਕਰਤਾ ਬਾਈ?
ਇਹ ਚਾਰ ਹਜ਼ਾਰ ਆਖਿਆ, ਪੰਤਾਲੀ ਹਜ਼ਾਰ ਕਰਦਾ, ਤਰਤਾਲੀ ਸੌ ਦਾ ਹੋ ਗਿਆ।
ਬਸ ਠੀਕ ਆ, ਗਿਣਦੇ ਪੈਸੇ ਬਾਈ। ਲਓ ਵੀ ਦੋ ਸੌਦੇ ਹੋ ਗਏ।
ਤੇਰੇ ਬਿਨਾ ਆਖੇ ਤੋਂ ਦੇ ਦਿੰਦਾ ਪੈਸੇ ਵੀ ਮੋੜ।
ਹਾਂ।
ਮੈਂ ਮੇਰੇ ਘੱਟ ਰੇਟ ਨਹੀਂ ਲਾਉਂਦਾ, ਘੱਟ ਨਹੀਂ ਮੈਂ ਰੇਟ ਲਾਉਣਾ, ਠੀਕ ਆ? ਉਹ ਹੈਗਾ ਬੰਦਾ ਲਿਆ ਜਾ, ਤੇਰੇ ਮੂੰਹ ਨੂੰ ਮੈਂ ਵੱਧ ਹੀ ਪਾਉਂਗਾ ਦੋ।
ਪੈਸੇ ਤਾਂ ਗਿਣਾ।
ਰੁਪਈਏ ਵਟ।
ਜੇ ਤੇਰੇ ਖੁਸ਼ ਹੋ ਕੇ ਮੈਂ ਤੁਹਾਨੂੰ ਰੇਟ ਨਹੀਂ ਕੀਤਾ ਲੈ ਮੈਂ
ਕੀ ਕਰਤਾ? ਬਸ ਸਹੀ ਹੈ ਬਾਈ।
ਮੈਂ ਉਹ ਗੱਲ ਨਹੀਂ ਕੀਤੀ ਕਹਿੰਦੀ ਵੇਖ।
ਲਗਾਈ ਕਰਾ ਦੀ ਬਾਈ ਯਾਰ।
ਨਹੀਂ ਨਹੀਂ, ਲੱਗੇ ਪੈਸੇ ਪੰਤਾਲੀ ਸੌ।
ਮੈਂ ਫਿਰ ਬੰਦਾ ਕ ਬੰਦਾ ਵੇਚ।
ਬਸ ਠੀਕ ਹੈ, ਠੀਕ।
ਮੈਂ ਮੋੜਦੇ ਨਹੀਂ ਯਾਰ, ਤੇ ਫਿਰ ਫਿਰ ਸਹੀ ਆ ਉਹ ਸਹੀ ਆ, ਫਿਰ ਮੈਂ ਆਖਿਆ ਤੈਨੂੰ।
ਬੰਦਾ ਤੇਰਾ
ਨਫਾ ਤਾਂ ਛੱਡ ਤੇ ਮੇਰੇ ਪੂਰੇ ਵੀ ਹੁੰਦੇ ਨੇ ਫਿਰ।
ਹੁੰਦਾ ਹੈਗਾ ਹੁਣ ਗਾਨੀ ਫਿਰ ਬਿਨਾਂ ਆਖੇ ਦੇ ਦਿੱਤੇ ਰੇਟ ਰੇਟ ਕਰਨ ਦਾ ਕੀ ਫਾਇਦਾ?
ਸੌ ਲੈ
ਲਓ ਵੀ ਆਹ ਬੱਕਰੇ ਦਾ ਸੌਦਾ ਸਿਰੇ ਚੜ ਗਿਆ harikekalan bakramandi ਤੇ। ਤੇ ਕਿੰਨੇ ਦਾ ਵੇਚਤਾ, ਕਿੰਨੇ ਦਾ ਹੋ ਗਿਆ ਬਾਈ?
ਪੰਜ ਹਜ਼ਾਰ ਦਾ ਹੋ ਗਿਆ ਜੀ।
ਪੂਰੇ ਪੰਜ ਦਾ ਹੋ ਗਿਆ?
ਪੂਰੇ ਦਾ। ਲਿਖਾਈ ਆਪੋ ਆਪਦੀ।
ਜਥੇਦਾਰ ਦਾ ਮਨ ਖੁਸ਼ ਹੋ ਗਿਆ ਕਿ ਨਹੀਂ?
ਹਾਂ, ਹੋ ਗਿਆ ਹੋ ਗਿਆ, ਅਜੇ ਵੀ ਊਂ ਥੋੜਾ ਕਰਦਾ।
ਲਿਖਾਈ ਆਪੋ ਆਪਣੀ ਕਰਤੀ?
ਲਿਖਾਈ ਆਪੋ ਆਪਦੀ।
ਠੀਕ ਹੈ ਜੀ ਬਾਈ ਜੀ, ਬਹੁਤ ਬਹੁਤ ਧੰਨਵਾਦ।
ਬਚਿਆ ਨੂੰ ਜੈਸੇ ਦਾ ਮੇਰੇ ਨਾਲ।
ਲਓ ਵੀ ਬਹੁਤ ਵਧੀਆ ਸੌਦਾ ਹੋਇਆ, ਅਗਲਾ ਸੌਦਾ ਤੁਹਾਨੂੰ ਦਿਖਾਵਾਂਗੇ, ਜੁੜੇ ਰਹੋ ਆਪਣੇ ਚੈਨਲ ਦੇ ਨਾਲ ਦੋਸਤੋ।
ਤੂੰ ਮੇਰੇ ਕੋਲੇ ਆਇਆ ਚੱਲ ਕੇ, ਮੈਂ ਤਾਂ ਕਰਕੇ।
ਇੱਧਰ ਵੇਖ, ਮੇਰੀ ਗੱਲ ਮੇਰੀ ਗੱਲ ਸੁਣੋ, ਪੰਜ ਸੌ ਤੋਂ ਸੌ ਸਾਨੂੰ ਇਹਨੂੰ ਦੇਣਾ ਪਊਗਾ।
ਕਿਵੇਂ?
ਜਿਹੜਾ ਅਗਲੀ ਪਚਵੰਜਾ ਸੌ ਦਾ ਪਿਆ ਇਹ ਛੇ ਦਾ ਲਈਏ ਤੇ ਸੌ ਇਹਦਾ ਚਾਰ ਸੌ ਰਹਿ ਗਿਆ ਤੇ ਚਾਰ ਸੌ ਸਾਡਾ ਉਹ ਉੱਥੇ ਠੇਕੇ ਤੇ ਖੜ ਕੇ ਉਹ ਲੱਗ ਜਾਣਾ।
ਚਾਰ ਸੌ ਹੀ ਰਹੇ ਨਾ।
ਹੂੰ, ਚੱਕ ਵੀ ਇਹਦਾ ਹਿਸਾਬ ਕਿਤਾਬ ਲਾਈ ਬੈਠਿਆ ਉਹਦਾ।
ਹੋ ਗਿਆ ਲਿਖਾਈ।
ਲੈ ਫੜ ਲੈ ਯਾਰ।
ਲਓ ਵੀ ਆਹ ਬੱਕਰੇ ਦਾ ਸੌਦਾ ਵੀ ਸਿਰੇ ਚੜ ਚੱਲਿਆ
ਆਈ ਵੀ ਮੈਨੂੰ
ਪੰਜ ਹਜ਼ਾਰ ਦਾ ਤੇ ਬਾਈ ਜਗਸੀਰ ਨੇ ਲਿਆ ਇਹ।
ਨਹੀਂ ਨਹੀਂ, ਲਿਖਾਈ ਮੈਂ ਕਰਾ ਦੂੰ ਪੰਜ।
ਤੂੰ ਐਂ ਕਰ।
ਕਿਵੇਂ ਕਰਤਾ?
ਲਿਖਾਈ ਮੈਂ ਕਰਾ, ਇਹ ਕਰਾ ਦੂਗਾ ਪੰਜ ਦਾ।
ਮੇਰੀ ਗੱਲ
ਠੀਕ ਆ ਬਾਈ, ਠੀਕ ਆ।
ਨਾ ਨਾ, ਲਿਖਾਈ ਇਹ ਕਰਾ ਦੂਗਾ।
ਅੱਛਾ।
ਪੂਰੇ ਪੰਜ ਦਾ।
ਚਲੋ ਠੀਕ ਆ ਬਾਈ, ਤੁਸੀਂ ਖਾਲੀ ਕਰਕੇ ਲੈ ਲਓ।
ਅਸੀਂ ਵੀ ਖਾਲੀ ਦਿੰਦੇ ਤੂੰ
ਖਾਲੀ ਮੰਨ ਕੇ ਖਾਲੀ ਕਰਕੇ ਸੌਦਾ ਕਰ।
ਲਓ ਵੀ ਆਹ ਬੱਕਰੀਆਂ ਹੈਗੀਆਂ ਬਾਈ ਗੁਰਪ੍ਰੀਤ ਦੀਆਂ ਤੇ ਆਹ ਡੱਬੀ ਬੱਕਰੀ ਦਾ ਮੰਗਿਆ ਅਠਾਰਾਂ ਹਜ਼ਾਰ ਰੁਪਈਆ। ਗੁਰਪ ਗੁਰਪ੍ਰੀਤ ਬੱਚੇ ਹੈਗੇ ਇਹਦੇ ਨਾਲ?
ਪਾਠੀ ਆ ਇਹ ਤਾਂ ਛੇ ਦੰਦ ਆ।
ਬੱਚਾ
ਕੱਲੀ ਆ ਬਾਈ ਯਾਰ,
ਲਓ ਵੀ ਬੱਚੇ ਹੈ ਨਹੀਂਗੇ ਤੇ
ਹੈ ਨਹੀਂ ਗਾ ਜੀ। ਆ ਬੱਚੇ ਹੁੰਦੇ ਤਾਂ ਅਸੀਂ
ਕੱਲੀਆਂ ਕੱਲੀਆਂ
ਕੱਲੀ ਆ।
ਲਾ ਕੇ ਆਪ ਲਿਆ ਕਰ।
ਤੇਰੇ ਸਾਹਮਣੇ।
ਹਾਂ ਬਈ ਜਾਇਜ਼ ਦੱਸ ਦੇ,
ਮੰਗਾ ਤੁਸੀਂ ਦੱਸ ਦੋ ਵਰਤੀ ਜਾਇਜ਼ ਕਰ।
ਦੱਸ ਦੇ ਤੁਸੀਂ ਯਾਰ, ਪੁੱਛ ਉਹਨੂੰ।
ਦੱਸ ਬਈ।
ਨੌ ਹਜ਼ਾਰ ਦੀ ਦੇ ਯਾਰ।
ਨਹੀਂ
ਨਹੀਂ ਬਾਈ, ਅੱਧ ਦੇ ਵਿੱਚ
ਐ ਨਾ
ਲਓ ਵੀ ਨੌ ਹਜ਼ਾਰ ਰੁਪਈਆ ਬਾਈ ਨੇ ਲਾਇਆ।
ਸੌਦਾ ਕਰ, ਅਗਲੀ ਝੇਡਾ ਨਾ ਕਰ।
ਬਈ ਲਾ ਨਾ ਪੱਕਾ ਯਾਰ ਮਾਰੀ ਫਿਰ ਉਹਨੇ ਨਾ ਪਾ- ਕੁੱਟਣਾ ਕੁੱਟ ਕੇ
ਹਾਂ, ਅਸੀਂ ਝੇਡਾ ਝੁੱਡਾ ਨਹੀਂ ਕਰਦੇ, ਅਸੀਂ ਤਾਂ ਅਸੀਂ ਤਾਂ ਗਲ
ਇਹ ਤੈਨੂੰ
ਥੱਲੇ ਲਾ।
ਪਰਨੇ ਮਾਰਨੇ ਅਗਲੇ ਨੇ।
ਗਲਤ ਲਾਏ ਸੀਗੇ?
ਖਾਲੀ ਬੱਕਰੀ ਹੈ ਯਾਰ,
ਹੂੰ
ਨਹੀਂ, ਤੈਨੂੰ ਫਰਕ ਕਿੰਨਾ ਕਰਿਆ?
ਖਾਲੀ ਬੱਕਰੀ ਹੈ।
ਸੌਦਾ ਕੀਤਾ ਤੂੰ, ਫਰਕ ਕਿੰਨਾ ਕੁ ਸੀਗਾ? ਪੰਜ ਸੌ ਦਾ ਯਾਰ, ਸਿਰਫ ਸਾਢੇ ਦਸ ਦਾ ਵਿੱਚ ਇਹਨੇ ਦਸ ਤੈਨੂੰ ਲਾਇਆ ਸੀ, ਛੇ ਉਹਦਾ ਲਾਇਆ ਸੀ, ਚਾਰ ਉਹਦਾ ਲਾਇਆ ਸੀ।
ਹੂੰ
ਆਪਾਂ ਫਰਕ ਨਹੀਂ ਰੱਖਦੇ, ਅਗਲੇ ਨੂੰ ਪੱਕੇ ਪੈਸੇ ਲਾਉਣੇ ਆ।
ਚਲੋ ਉਹ ਤਾਂ ਉਹਨੂੰ ਉਹਨੂੰ ਵਾਅਦਾ ਕਰੇ ਯਾਰ, ਆਪਾਂ ਇਹ ਨਹੀਂ ਆਖਦੇ ਵਿਚਾਰੇ ਨੂੰ।
ਚਾ ਸਾਢੇ ਨੌ ਦੀ ਦੇ ਯਾਰ, ਪੰਜ ਸੌ ਬਿਨਾਂ ਪੁੱਛੇ ਤੋਂ ਪਾਈਏ ਉਹਦੇ।
ਯਾਰ ਜਾ ਯਾਰ,
ਨਵੀਂ ਆ ਬੱਕਰੀ, ਇਹਦੇ ਛੇ ਦੰਦ ਹੈਗੀ।
ਹੂੰ
ਬੋਲ ਬੋਲ ਬੋਲ।
ਜਾਇਜ਼ ਕਰ ਦੋ ਆਪਾਂ
ਠੀਕ ਹੈ ਤਾਂ ਬਈ
ਜਾਇਜ਼ ਕਰਦੇ ਯਾਰ।
ਇਹਦਾ ਅੱਧ ਤੇ ਫਿਰਦੇ ਆ।
ਮੈਂ ਤਾਂ ਪੰਜ ਸੌ ਪਾਤਾ,
ਦਸ ਦੀ ਹੋ ਗਈ ਆ। ਬਾਈ ਨੇ ਪੁੱਛਿਆ ਪੰਜ ਸੌ ਮੈਂ ਪਾਤਾ।
ਨਹੀਂ ਹੁੰਦੀ, ਨਹੀਂ
ਜਾਂ ਫੜਾ ਦੇ ਹੋਰ ਹਮ,
ਨਹੀਂ ਰਹਿਣ।
ਆਤੀ ਇਹੋ ਜੀ
ਜਾਂ ਫੜਾ ਦੇ।
ਕੋਈ ਨਹੀਂ, ਨਹੀਂ ਨਹੀਂ,
ਦੇ ਦਸ ਦੀ।
ਬਸ ਦੇ ਦੇ, ਦੇਣੀ ਆ ਤਾਂ ਫੜਾ ਦੇ। ਪੈ ਉਹੀ ਗਾਂ ਲੈ
ਨਹੀਂ ਵੇਚੀਆਂ ਨਹੀਂ।
ਇਹਦਾ ਉੱਡਦੀਆਂ ਵੇਖੀ ਆਉਣ ਵਾਲੇ ਆ, ਇਹਨਾਂ ਦੇ ਗਾਹਕ ਫਿਰਦੇ ਆ, ਪੈਸੇ
ਉਹ ਉੱਡਣਾ ਹੁਣ ਵੇਚਣੇ ਵਿਕਣੀਆਂ ਤਾਂ ਸਹੀ।
ਤੇਰੇ ਸਾਹਮਣੇ ਵੇਚੀਆਂ ਨਹੀਂ ਸੰਤਾਲੀ ਹਜ਼ਾਰ ਦੀਆਂ,
ਟਕਾ ਟਕਾ ਕੇ ਫਿਰਦੇ ਨਾਲੇ ਬੱਕਰੀਆਂ ਵਾਲੇ ਆ।
ਹਾਂ ਇਹ ਤਾਂ ਹੈ,
ਬਸ ਉਵੇਂ ਵੇਚਣੀਆਂ
ਉਹਨਾਂ ਨੇ ਤਿੰਨ ਫੋਨ ਲਾ ਦੇ, ਤਿੰਨੇ ਉਹਨਾਂ ਨੂੰ ਚ- ਚੱਕਣੀਆਂ ਸੀ।
ਸੰਤਾਲੀ ਹਜ਼ਾਰ ਦੀਆਂ ਦਿੱਤੀਆਂ ਦੋ ਨਾਲੇ।
ਸਹੀ ਆ।
ਹੁਣ ਨਹੀਂ ਮਨ ਕਰਦਾ
ਨਹੀਂ,
ਨਹੀਂ, ਚੱਲ ਕੋਈ ਨਹੀਂ।
ਕੋਈ ਨੀ, ਕੋਈ ਨੀ ਜੀ ਯਾਰ, ਸ਼ਾਬਾਸ਼।
ਚੱਲ ਫਿਰ ਬੋਲ ਪੰਗਾ ਬਸ।
ਉਹ ਤਾਂ ਯਾਰ ਮਾਨ ਮਾਨੇ ਨਾਲ ਆਖਣੀ।
ਹਾਂ
ਇਹ ਤਾਂ ਬਾਈ ਜਦੋਂ ਸੂਈ ਨਾ ਬੱਕਰੀ ਭੈਣ ਚੋ ਚਿਚੜਾਂ ਨਾਲ ਭਰ ਗਈ।
ਹੂੰ ਤੇ ਚਲੋ ਵੈਸੇ ਗਾਈਆਂ ਕਰਕੇ।
ਮੈਂ ਕਿਹਾ ਮੈਂ ਕਿਹਾ ਇਹ ਤਾਂ ਨਹੀਂ ਬਚਦੀ ਯਾਰ। ਫਿਰ ਡਾਕਟਰ ਬੇਲੀ ਸੀ ਮੇਰਾ ਵਧੀਆ, ਉਹਨੇ ਗੋਲੀਆਂ ਦਿੱਤੀਆਂ, ਨੌ ਰੁਪਏ ਦੀ ਗੋਲੀ ਆਈ।
ਹੂੰ।
ਫਿਰ।